ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ। Bikram Singh Majithia ਨਸ਼ੇ ਦੇ ਸਭ ਤੋਂ ਵੱਡੇ ਤਸਕਰ ਸੀਗੇ, ਕਿਉਂਕਿ ਇਸ ਦੇ ਵੱਡੇ ਸਬੂਤ ਮਿਲ ਗਏ ਨੇ। ਕਿਹੜੀਆਂ ਗੱਡੀਆਂ ਜਿਹੜੀਆਂ ਨਸ਼ਾ ਤਸਕਰੀ ਦੇ ਵਿੱਚ ਇਸਤੇਮਾਲ ਹੁੰਦੀਆਂ ਸੀਗੀਆਂ, ਉਹਨਾਂ ਦੀ ਫਹਿਰਿਸਤ ਵੀ ਸਾਹਮਣੇ ਆ ਗਈ ਹੈ ਤੇ ਦੂਜੇ ਪਾਸੇ ਹੁਣ NDPS ਦੇ ਤਹਿਤ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, FIR ਦਰਜ ਕੀਤੀ ਜਾਏਗੀ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਦੀ ਇੱਕ ਬਹੁਤ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਤੇ, ਜਿਹੜੀਆਂ ਗੱਡੀਆਂ ਦੇ ਵਿੱਚ Bikram Singh Majithia ਚਿੱਟੇ ਦੀ ਤਸਕਰੀ ਔਰ ਚਿੱਟੇ ਦੀ ਸਪਲਾਈ ਕਰਦੇ ਸੀ, ਉਹਨਾਂ ਗੱਡੀਆਂ ਦਾ ਜ਼ਿਕਰ ਤੁਹਾਡੇ ਸਾਹਮਣੇ ਕਰਾਂਗੇ। ਔਰ Bikram Singh Majithia ਤੇ NDPS ਦਾ ਕੇਸ, ਯਾਨੀ ਇੱਕ ਬਹੁਤ ਵੱਡਾ ਨਸ਼ਿਆਂ ਦਾ ਕੇਸ ਪੈਣ ਜਾ ਰਿਹਾ, ਕਿਉਂਕਿ Bikram Singh Majithia ਦੇ ਉੱਤੇ ਜਿਸ ਦਿਨ ਦਾ ਚਾਰਜ ਸ਼ੀਟ ਦਾਖਲ ਹੋਈ ਹੈ, ਕਹਿੰਦੇ ਜੀ ਚਾਰ ਟਰੰਕਾਂ ਦਾ ਵੱਡਾ ਜ਼ਿਕਰ ਹੁੰਦਾ ਸੀ, ਤਾਂ ਉਹਨਾਂ ਚਾਰ ਟਰੰਕਾਂ ਦੇ ਵਿੱਚ ਕੱਲ੍ਹ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਉਹਨਾਂ ਦੇ ਵਿੱਚ Bikram Singh Majithia ਦੀ ਜ਼ਿੰਦਗੀ ਕੈਦ ਹੋ ਚੁੱਕੀ ਹੈ। ਤਾਂ ਜਿਹੜੀ ਉਹ ਜ਼ਿੰਦਗੀ ਹੈ, ਦਰਅਸਲ ਦੇ ਵਿੱਚ Bikram Singh Majithia ਦਾ ਇੱਕ ਬਹੁਤ ਵੱਡਾ ਕਾਲਾ ਸੱਚ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਕਿਉਂਕਿ ਗੱਡੀਆਂ ਬਹੁਤ ਸਾਰੀਆਂ ਸੀ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਨਾਮ ਇਹੀ ਆਇਆ ਕਿ Bikram Singh Majithia ਜਿਹੜੀਆਂ ਗੱਡੀਆਂ ਨੂੰ ਵਰਤ ਰਿਹਾ ਸੀ, ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੀ ਕੀਮਤ ਦੱਸੀ ਜਾ ਰਹੀ ਹੈ। ਉਹਨਾਂ ਨੂੰ ਚਿੱਟੇ ਦੀ ਤਸਕਰੀ ਦੇ ਵਿੱਚ, ਚਿੱਟੇ ਦੀ ਸਮਗਲਿੰਗ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਰਤਿਆ ਗਿਆ। ਕਈ ਗੱਡੀਆਂ ਔਰ ਕਈ ਸਾਰੇ ਬੰਦੇ ਜਿਹੜੇ ਬਿਕਰਮ ਮਜੀਠੀਏ ਦੇ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ ਕਾਗਜ਼ਾਂ ਦੇ ਵਿੱਚ। ਤਾਂ ਹੁਣ Bikram Singh Majithia ਕਿਵੇਂ ਵਰਤਦੇ ਸੀ ਹੋਰ ਲੋਕਾਂ ਨੂੰ, ਕਿ ਜਿਵੇਂ ਕਿਸੇ ਦਾ ਸਿਮ ਫੜਿਆ ਜਾ, ਤਾਂ ਦੇਖੋ, ਇਹ ਖੰਨੇ ਤੋਂ ਇੱਕ ਬੰਦੇ ਦਾ ਸਿਮ ਫੜਿਆ ਜਾਂਦਾ। ਕਹਿੰਦੇ ਜੀ ਉਹ ਸਿਮ ਆ ਜਿਹੜਾ ਖੰਨੇ ਦਾ ਇੱਕ ਬੰਦਾ ਰਹਿਣ ਵਾਲਾ, ਉਹਦਾ ਸਿਮ ਹੈ, ਤੇ Bikram Majithia ਉਹ ਸਿਮ ਨੂੰ ਕਿਉਂ ਵਰਤ ਰਿਹਾ ਸੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਸੀ। ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਇੱਕ ਐਸੀ ਖਬਰ ਧਰਨ ਜਾ ਰਿਹਾ ਮੈਂ, Bikram Singh Majithia ਤੇ NDPS ਯਾਨੀ ਨਸ਼ਿਆਂ ਦਾ ਕੇਸ। ਇਹਨਾਂ ਦੇ ਘਰ ਦੇ ਮਾਲਕ ਤਾਂ ਕਈ ਸਾਰੇ ਦਾਅਵੇ ਕਰ ਗਏ, ਉਹਨਾਂ ਦੀ ਪਤਨੀ ਨੇ ਦਾਅਵਾ ਕੀਤਾ ਔਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਦਾਅਵਾ ਕੀਤਾ। ਕਹਿੰਦੇ ਜੀ Bikram Singh Majithia ਦੇ ਕੋਲ ਨਾ ਤਾਂ ਕੋਈ ਬੇਨਾਮੀ ਸੰਪਤੀ ਔਰ ਨਾ ਸਾਡਾ ਚਿੱਟੇ ਦੇ ਵਿੱਚ ਕਿਸੇ ਦੇ ਵਿੱਚ ਹੱਥ ਹੈ। ਤਾਂ ਹੁਣ ਜਿਹੜਾ ਹੱਥ ਸੀ ਉਹ ਦਰਅਸਲ ਦੇ ਵਿੱਚ ਚਿੱਟੇ ਦੇ ਵਿੱਚ ਹੀ ਸੀ। ਜਿਹੜੀਆਂ ਗੱਡੀਆਂ ਤੁਹਾਡੇ ਸਾਹਮਣੇ ਅੱਜ ਗੱਡੀਆਂ ਦਾ ਜ਼ਿਕਰ ਕਰਨ ਜਾ ਰਹੇ ਹਾਂ, ਉਹਨਾਂ ਗੱਡੀਆਂ ਦੇ ਵਿੱਚ ਕਿਸੇ ਦਿਨ Bikram Singh Majithia ਚਿੱਟੇ ਦੀ ਸਮਗਲਿੰਗ ਕਰਦੇ ਸੀ ਬਹੁਤ ਵੱਡੇ ਪੈਮਾਨੇ ਦੇ ਉੱਤੇ। ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਘਾਣ ਕੀਤਾ ਤੇ ਜਿਹੜਾ ਭੋਲਾ ਸੀ, ਭੋਲੇ ਨੂੰ ਇਹਨਾਂ ਨੇ ਫੜਿਆ ਸੀ ਬਾਦਲਾਂ ਨੇ। ਤਾਂ ਬਾਦਲ ਕਹਿੰਦੇ ਜੀ ਅਸੀਂ ਭੋਲਾ ਫੜ ਲਿਆ, ਪਰ ਉਸੇ ਭੋਲੇ ਨੇ ਮੋਹਰ ਲਾ ਦਿੱਤੀ ਸੀ ਕਿ Bikram Singh Majithia ਚਿੱਟੇ ਦੀ ਤਸਕਰੀ, ਭੁੱਕੀ ਦੀ ਤਸਕਰੀ ਮੇਰੇ ਨਾਲ ਕਰਦਾ ਸੀ। ਤਾਂ ਉਸ ਗੱਲ ਨੂੰ ਸੁਖਬੀਰ ਸਿੰਘ ਬਾਦਲ ਨੇ ਬਿਲਕੁਲ ਨਕਾਰ ਦਿੱਤਾ ਸੀ। ਕਹਿੰਦੇ ਜੀ ਭੋਲੇ ਨੂੰ ਤਾਂ ਅਸੀਂ ਫੜਿਆ, ਇਹ ਤਾਂ ਜਾਣਬੁੱਝ ਕੇ ਬਿਕਰਮ ਮਜੀਠੀਆ ਦਾ ਨਾਮ ਲੈ ਰਿਹਾ। ਪਰ ਦਰਅਸਲ ਦੇ ਵਿੱਚ Bikram Majithia ਦਾ ਸੱਚ ਉਹੀ ਸੀ ਜੋ ਭੋਲੇ ਨੇ ਕਿਹਾ ਸੀ। ਤਾਂ ਹੁਣ Bikram Singh Majithia NDPS ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਜਿਹੜੀ SIT ਦੀ ਟੀਮ ਕੱਲ ਨਾਭਾ ਜੇਲ੍ਹ ਦੇ ਵਿੱਚ ਪਹੁੰਚਦੀ ਹੈ, ਕਹਿੰਦੇ ਜੀ ਇਹਨੂੰ ਪੁੱਛ-ਦੱਸ ਕਰ ਰਹੀ ਹੈ, ਪਰ ਦਰਅਸਲ ਦੇ ਵਿੱਚ NDPS ਦਾ ਕੇਸ ਬਿਕਰਮ ਮਜੀਠੀਏ ਤੇ ਦੁਬਾਰਾ ਤੋਂ ਇੱਕ ਹੋਰ ਲਾਗੂ ਹੋ ਗਿਆ। ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਗੱਲ ਕਹੀ, ਕਹਿੰਦੇ ਜੀ ਅਸੀਂ ਬਿਕਰਮ ਮਜੀਠੀਏ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ। ਔਰ ਦੂਜੇ ਪਾਸੇ ਅੱਡੀ ਚੋਟੀ ਦਾ ਜ਼ੋਰ ਬਿਕਰਮ ਮਜੀਠੀਏ ਨੂੰ ਕਢਾਉਣ ਦੀ ਖਾਤਰ ਬਾਦਲਾਂ ਦਾ ਵੀ ਲੱਗਿਆ, ਵਿਰੋਧੀ ਹੋਰ ਕਈ ਪਾਰਟੀਆਂ ਨੇ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨੇ। ਉਹ ਕਹਿੰਦੇ ਸੀ, ਪਹਿਲਾਂ ਦੇਖੋ ਚੰਨੀ ਦਾ ਬਿਆਨ ਆਉਂਦਾ, ਕਹਿੰਦੇ ਬਿਕਰਮ ਮਜੀਠੀਏ ਤੇ ਐਕਸ਼ਨ ਗਲਤ ਹੋ ਗਿਆ। ਫੇਰ ਖਹਿਰਾ ਦਾ ਆਉਂਦਾ ਜੀ, ਉਹ ਵੀ ਕਹਿੰਦੇ ਇਹੀ ਗੱਲ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਰਹੇ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ ਲੀਡਰ ਜਿਹੜੇ ਅੱਜ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਨੇ ਵੀ ਕਿਹਾ, ਕਹਿੰਦਾ ਮੇਰੇ ਭਤੀਜੇ ਬਿਕਰਮ ਮਜੀਠੀਏ ਤੇ ਬੜਾ ਮਾੜਾ ਐਕਸ਼ਨ ਕੀਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ Bikram Singh Majithia ਤੇ NDPS ਦਾ ਪਰਚਾ ਔਰ ਗੱਡੀਆਂ ਦੇ ਵਿੱਚ ਉਹ ਤਸਕਰੀ ਕਿਵੇਂ ਕਰਦੇ ਸੀ। ਸੁਣੋ।
ਜਿਹੜੀ ਇੱਕ ਵਾਰੀ ਫੇਰ Bikram Singh Majithia ਨਾਲ ਤਾਲੁਕ ਰੱਖਦੀ ਹੈ। ਅੱਜ ਉਹ STF, SIT ਜਿਹੜੀ ਡਰੱਗ ਦੇ ਕੇਸ ਨੂੰ ਲੈ ਕੇ, NDPS ਦੇ ਕੇਸ ਨੂੰ ਲੈ ਕੇ ਜਿਹੜਾ Bikram Majithia ਦੇ ਖਿਲਾਫ ਰਜਿਸਟਰ ਕੀਤਾ ਗਿਆ ਸੀ, ਪਹਿਲੀ STF ਦੀ ਰਿਪੋਰਟ ਤੋਂ ਬਾਅਦ, ਤੇ ਉਸ ਤੋਂ ਬਾਅਦ ਜਿਹੜੀ ਨਵੀਂ SIT ਬਣਾਈ ਗਈ ਸੀ, ਉਹਦੀਆਂ ਰਿਪੋਰਟਾਂ ਨੂੰ ਲੈਂਦੇ ਹੋਏ ਜਿਹੜੀ FIR ਨਵੀਂ ਰਜਿਸਟਰ ਕੀਤੀ ਗਈ ਸੀ, ਉਹਦੇ ਖਿਲਾਫ ਚੱਲਦੇ ਹੋਏ ਅੱਜ ਪੰਜਵੀਂ SIT ਜਿਹੜੀ ਮਜੀਠੀਆ ਦੇ ਖਿਲਾਫ ਬਣੀ, ਜਿਹਦੇ ਮੁਖੀ ਪਟਿਆਲਾ ਦੇ SSP, ਉਹਨਾਂ ਦੀ ਅੱਜ SIT ਦੀ ਟੀਮ ਜਿਹੜੀ ਹੈ, ਵਰੁਣ ਸ਼ਰਮਾ ਦੀ ਟੀਮ, SSP Patiala, ਉਹ ਨਾਭਾ ਜੇਲ੍ਹ ਪਹੁੰਚਦੀ ਹੈ।
ਤੇ 2 ਘੰਟੇ ਤੱਕ ਉਹ ਇੰਟਰੋਗੇਸ਼ਨ ਕਰਦੇ ਆ ਬਿਕਰਮ ਸਿੰਘ ਮਜੀਠੀਆ ਦੀ ਐਨਡੀਪੀਐਸ ਕੇਸ ਨੂੰ ਲੈ ਕੇ।
ਯਾਨੀ Bikram Singh Majithia ਦੇ ਉੱਤੇ ਐਨਡੀਪੀਐਸ ਦਾ ਪਰਚਾ ਠੋਕ ਦਿੱਤਾ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਹੋਵੇ ਉਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹ ਚਾਹੇ ਜਿੰਨੇ ਮਰਜ਼ੀ ਤਣੇ ਤੜਾਉਣ, ਪਰ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡੀ ਪਾਵਰ ਹੁੰਦੀ ਆ, ਸਟੇਟ ਦੇ ਮੁੱਖ ਮੰਤਰੀ ਨੇ, 3 ਕਰੋੜ ਲੋਕਾਂ ਦੀ ਆਵਾਜ਼ ਆ ਉਹਨਾਂ ਦੇ ਨਾਲ, ਕਿਉਂਕਿ 3 ਕਰੋੜ ਲੋਕ ਉਹ ਨੇ ਜਿਨ੍ਹਾਂ ਦੇ ਵਿੱਚੋਂ ਲੋਕਾਂ ਨੇ ਚੁਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਔਰ ਹੁਣ ਪੰਜਾਬ ਦੇ ਲੋਕਾਂ ਦੀ ਆਵਾਜ਼ ਕੀ ਹੈ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਫੜ ਤਾਂ ਲਿਆ, ਛੱਡ ਨਾ ਦਿਓ, ਕਿਉਂਕਿ ਨਹੀਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 2027 ਦੇ ਵਿੱਚ ਬਹੁਤ ਵੱਡਾ ਖਤਰਾ ਪੈਦਾ ਹੋ ਜਾਣਾ। ਤਾਂ ਹੁਣ ਇਹਦੇ ਨਾਲ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਖਬਰ ਆ ਰਹੀ ਹੈ, ਕਿਉਂਕਿ ਮੀਂਹ ਦਾ ਲਗਾਤਾਰ ਵਹਾਅ ਵਧ ਰਿਹਾ ਜਿਹੜਾ, ਕਿਉਂਕਿ ਮੀਂਹ ਦੇ ਨਾਲ ਜਿਹੜੀ ਲਗਾਤਾਰ ਬਰਸਾਤ ਪੈ ਰਹੀ ਹੈ, ਇਹਦੇ ਨਾਲ ਬਹੁਤ ਸਾਰੇ ਇਲਾਕੇ ਪੰਜਾਬ ਦੇ ਡੁੱਬਦੇ ਜਾ ਰਹੇ ਨੇ। ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸਰਦੂਲਗੜ੍ਹ ਦੇ ਵਿੱਚ ਇੱਕ ਛੱਪੜ ਪਾਇਆ ਜਾਂਦਾ ਜਿਹੜਾ ਕਿ ਵਾਰਡ ਨੰਬਰ 5 ਦੇ ਵਿੱਚ ਹੈ। ਉੱਥੋਂ ਦੀ ਖਬਰ ਕੱਲ ਮੈਂ ਲਾਈ ਸੀ। ਉੱਥੋਂ ਦੇ ਐਮਐਲਏ ਨੇ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਨੇ, ਔਰ ਹੁਣ ਉਹਨਾਂ ਨੂੰ ਇੱਕ ਅਪੀਲ ਹੈ ਵਾਰਡ ਨੰਬਰ 5 ਸਰਦੂਲਗੜ੍ਹ ਦੇ ਲੋਕਾਂ ਬੰਨੀਓ, ਕਿਉਂਕਿ ਜਿਹੜਾ ਉਹ ਛੱਪੜ ਹੈ ਉਹ ਦਰਅਸਲ ਦੇ ਵਿੱਚ ਚੜ ਚੁੱਕਿਆ। ਕਿਉਂ ਚੜ ਗਿਆ? ਕਿਉਂਕਿ ਬਾਰਿਸ਼ ਪੈ ਰਹੀ ਹੈ, ਘੱਗਰ ਦਰਿਆ ਦੇ ਵਿੱਚ ਸ਼ਹਿਰ ਦਾ ਪਾਣੀ ਜਾਂਦਾ ਸੀ, ਤਾਂ ਹੁਣ ਘੱਗਰ ਦਰਿਆ ਉਫਾਨ ਦੇ ਉੱਤੇ ਹੈ, ਕਿਸੇ ਵੇਲੇ ਵੀ ਬੰਨ ਟੁੱਟ ਸਕਦੇ ਨੇ। ਔਰ ਦੂਜੇ ਪਾਸੇ ਜਿਹੜੀਆਂ ਉਹਦੇ ਅੰਦਰ ਪੁਲੀਆਂ ਜਾਂਦੀਆਂ ਸੀ ਸ਼ਹਿਰ ਦੇ ਪਾਣੀ ਦੀਆਂ, ਉਹਨਾਂ ਨੂੰ ਬੰਦ ਕੀਤਾ ਗਿਆ, ਕਿਉਂਕਿ ਉਲਟਾ ਪਾਣੀ ਨਹੀਂ ਤਾਂ ਘੱਗਰ ਦਰਿਆ ਦਾ ਬਾਹਰ ਆਉਂਦਾ ਸੀ। ਪਰ ਇਹਦੇ ਨਾਲ ਹੀ ਛੱਪੜ ਦੇ ਵਿੱਚ ਜਿਹੜਾ ਪਾਣੀ ਕ੍ਰਾਸ ਕੀਤਾ ਗਿਆ, ਉਹਦੇ ਨਾਲ ਜਿੰਨੇ ਵੀ ਗਰੀਬ ਲੋਕ ਉੱਥੇ ਰਹਿੰਦੇ ਨੇ ਵਾਰਡ ਨੰਬਰ 5 ਸਰਦੂਲਗੜ੍ਹ, ਉੱਥੇ ਭਾਈ ਇਹ ਘਰਾਂ ਦੇ ਵਿੱਚ ਪਾਣੀ ਵੜਨ ਤੇ ਹੈ। ਜੇਕਰ ਧਿਆਨ ਨਾ ਦਿੱਤਾ ਗਿਆ, ਵੱਡੇ ਪੱਧਰ ਦੇ ਉੱਤੇ ਨੁਕਸਾਨ ਗਰੀਬ ਲੋਕਾਂ ਦਾ ਹੋਣਾ। ਉਹ ਗਰੀਬ ਲੋਕ ਜਿਨ੍ਹਾਂ ਨੇ 22 ਦੇ ਵਿੱਚ ਤੁਹਾਡੀ ਸੱਤਾ ਕਾਇਮ ਕਰਵਾਈ, ਉਹਨਾਂ ਲੋਕਾਂ ਦਾ ਯੋਗਦਾਨ ਇੱਕ ਬਹੁਤ ਵੱਡਾ ਯੋਗਦਾਨ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਜਿਤਾਉਣ ਦੇ ਵਿੱਚ ਸੀ। ਜੇਕਰ ਅੱਜ ਦੀ ਘੜੀ ਬਣਾਵਾਲੀ ਐਮਐਲਏ ਗੁਰਪ੍ਰੀਤ ਸਿੰਘ ਸਰਦੂਲਗੜ੍ਹ ਦੇ ਵਾਰਡ ਨੰਬਰ 5 ਦੇ ਵਿੱਚ ਨਹੀਂ ਜਾ ਕੇ ਜਾਇਜ਼ਾ ਲੈਂਦੇ, ਨਹੀਂ ਕੋਈ ਸਮਾਧਾਨ ਕਰਦੇ, ਤਾਂ ਕੱਲ ਨੂੰ ਤੁਹਾਨੂੰ ਇਹਦਾ ਮੋੜਵਾਂ ਜਵਾਬ ਮਿਲਣਾ ਇਹ ਤੈਅ ਹੈ, ਕਿਉਂਕਿ ਲੋਕਾਂ ਨੇ ਡੰਕੇ ਦੀ ਚੋਟ ਤੇ ਵੋਟ ਪਾਈ ਸੀ। ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਐਮਐਲਏ ਸਾਹਿਬ ਉੱਥੇ ਨਹੀਂ ਪਹੁੰਚਦੇ, ਲੋਕਾਂ ਦੀ ਸੁਣਵਾਈ ਨਹੀਂ ਕਰਦੇ ਜਾਂ ਸੁਣਦੇ ਨਹੀਂ, ਤਾਂ ਭਾਈ ਫਿਰ ਆਉਣ ਵਾਲਾ ਸਮਾਂ ਤੁਹਾਡੇ ਲਈ ਢਿੱਲਾ ਪੈ ਜਾਣਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਹੁਣ ਦਿਨ ਬ ਦਿਨ ਫਸਦੇ ਜਾ ਰਹੇ ਹੈਗੇ ਆ, ਕਿਉਂਕਿ ਉਹਨਾਂ ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈਗਾ ਵੈ। ਉਹਨਾਂ ਦੇ ਕੇਸ ਨੂੰ ਲੈ ਕੇ ਨਵੇਂ-ਨਵੇਂ ਪਹਿਲੂ ਜਿਹੜੇ ਆ ਉਹ ਸਾਹਮਣੇ ਆ ਰਹੇ ਹੈਗੇ ਆ, ਜਿਹੜੇ ਆਵਾਮ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਵੀ ਹੈਰਾਨੀਜਨਕ ਹੈਗੇ ਆ, ਪ੍ਰਸ਼ਾਸਨ ਵਾਸਤੇ ਵੀ ਉਹ ਜਿਹੜੀਆਂ ਚੀਜ਼ਾਂ ਵੈ ਹੈਰਾਨੀਜਨਕ ਹੈਗੀਆਂ ਵੈ। ਔਰ ਇਹਦੇ ਨਾਲ ਜਿਹੜਾ ਉਹਨਾਂ ਦਾ ਕੇਸ ਕਮਜ਼ੋਰ ਹੁੰਦਾ ਨਜ਼ਰ ਆਉਣ ਡਿਆ ਹੈਗਾ ਵੈ। ਇਸ ਲਈ ਇਹ ਕਿਹਾ ਜਾ ਸਕਦਾ ਵੈ ਕਿ ਉਹ ਹੁਣ ਲੰਮੇ ਅਰਸੇ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ, ਜਦਕਿ ਦੂਜੇ ਪਾਸੇ ਉਹਨਾਂ ਦੀ ਫੈਮਿਲੀ, ਉਹਨਾਂ ਦੇ ਜੇਹੜੇ ਵਕੀਲ ਹੈਗੇ ਆ, ਉਹ ਇਸ ਗੱਲ ਤੋਂ ਮੁਸਲਸਲ ਇਨਕਾਰ ਕਰਦੇ ਨਜ਼ਰ ਆ ਰਹੇ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਸਬੂਤ ਇਹਨਾਂ ਦੇ ਹੱਥ ਨਹੀਂ ਲੱਗਾ, ਸਿਰਫ ਫਰਜ਼ੀ ਗੱਲਾਂ ਹੈਗੀਆਂ ਵਾ, ਧੱਕੇਸ਼ਾਹੀ ਕੀਤੀ ਜਾਂਦੀ ਹੈ, ਆਵਾਮ 'ਚ ਉਹਨਾਂ ਦੀ ਛਵੀ ਜਿਹੜੀ ਆ ਖਰਾਬ ਕੀਤੀ ਜਾਂਦੀ ਹੈਗੀ ਹੈ। ਇਸ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ-ਨਵੀਆਂ ਚੀਜ਼ਾਂ ਸਾਹਮਣੇ ਲਿਆਈਆਂ ਜਾਣ ਡਈਆਂ ਹੈਗੀਆਂ ਵਾ, ਵਰਨਾ ਬਿਕਰਮ ਸਿੰਘ ਮਜੀਠੀਆ ਨਿਰਦੋਸ਼ ਹੈਗੇ ਆ, ਉਹਨਾਂ ਦਾ ਕਿਸੇ ਵੀ ਮਾਮਲੇ ਦੇ ਵਿੱਚ ਕੋਈ ਹੱਥ ਨਹੀਂ ਹੈਗਾ। ਜਦਕਿ ਦੂਸਰੇ ਪਾਸੇ ਹੁਣ NDPS ਦੇ ਤਹਿਤ ਵੀ ਉਹਨਾਂ ਤੇ FIR ਕਰਵਾਈ ਜਾਏਗੀ ਔਰ ਜਿਹੜਾ ਨਸ਼ਾ ਤਸਕਰੀ ਦੇ ਵਿੱਚ ਗੱਡੀਆਂ ਇਸਤੇਮਾਲ ਹੋਈਆਂ ਹੈਗੀਆਂ ਵਾ, ਉਹਨਾਂ ਦੀ ਮਾਲੀਅਤ ਵੀ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈਗੀ ਹੈ। ਔਰ ਇਹ ਗੱਡੀਆਂ ਜਿਹੜੀਆਂ ਵਾ ਮੁਖ਼ਤਲਿਫ ਲੋਕਾਂ ਦੇ ਜ਼ੇਰੇ ਇਸਤੇਮਾਲ ਸੀਗੀਆਂ। ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਕਿਸੇ ਦੂਸਰੇ ਬੰਦੇ ਦੀ ਸਿਮ ਇਸਤੇਮਾਲ ਕਰਦੇ ਸੀਗੇ, ਉਹਦੇ ਤੋਂ ਹੀ ਆਪਣੇ ਜਿਹੜੇ ਆ ਰਾਬਤੇ ਕਰਦੇ ਸੀਗੇ, ਇਸੇ ਤਰ੍ਹਾਂ ਨਸ਼ਾ ਤਸਕਰੀ ਦੇ ਵਿੱਚ ਜਿਹੜੀਆਂ ਗੱਡੀਆਂ ਇਸਤੇਮਾਲ ਹੋਈਆਂ, ਉਹਨਾਂ ਦੀ ਮਾਲੀਅਤ ਵੀ ਕਰੋੜਾਂ 'ਚ ਹੈ। ਔਰ ਉਹ ਦੂਸਰੇ ਬਹੁਤ ਸਾਰੇ ਐਸੇ ਲੋਕ ਸਾਹਮਣੇ ਆਏ, ਐਸੇ ਚਿਹਰੇ ਸਾਹਮਣੇ ਆਏ ਜਿਨ੍ਹਾਂ ਨਾਲ ਬਜ਼ਾਹਿਰੀ ਤੌਰ ਤੇ ਤੇ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਤਾਲੁਕ ਨਹੀਂ ਹੈ, ਪਰ ਨਸ਼ਾ ਤਸਕਰੀ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਹੈਗਾ ਵੈ। ਦੂਜੇ ਪਾਸੇ ਇਹ ਜਿਹੜਾ ਰੌਲਾ ਪਾਉਂਦੇ ਸੀਗੇ ਕਿ ਭੋਲਾ ਜਿਹੜਾ ਕਿ ਨਸ਼ੇ ਦਾ ਵੱਡਾ ਤਸਕਰ ਸੀ, ਅਸੀਂ ਉਹਨੂੰ ਫੜਿਆ ਹੈਗਾ ਵੈ, ਉਹਨੇ ਜਿਹੜੀ ਸੱਚੀ ਗੱਲ ਦੱਸੀ ਸੀਗੀ ਕਿ ਇਸ ਨਸ਼ਾ ਤਸਕਰੀ ਨੂੰ ਅਰੂਜ ਤੇ ਲੈ ਕੇ ਜਾਣ 'ਚ ਸਭ ਤੋਂ ਵੱਡਾ ਹੱਥ ਬਿਕਰਮ ਸਿੰਘ ਮਜੀਠੀਆ ਦਾ ਹੈਗਾ ਵੈ। ਇਹ ਮੇਰੇ ਨਾਲ ਮਿਲਿਆ ਹੈਗਾ ਵੈ, ਜੋ ਕੁਛ ਹੁੰਦਾ ਹੈ ਇਹਦੇ ਇਲਮ 'ਚ ਹੁੰਦਾ ਹੈਗਾ ਵੈ, ਔਰ ਉਹ ਚੀਜ਼ਾਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਵੈ, ਉਹ ਸੱਚ ਹੁੰਦੀਆਂ ਜਿਹੜੀਆਂ ਨਜ਼ਰ ਆਉਣ ਡਈਆਂ ਹੈਗੀਆਂ ਵੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।